ਹੋਰ ਕਹਿਣੀ ਚਾਹੁੰਦਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਬੜੇ ਸਤਿਕਾਰ ਨਾਲ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਵੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਨਾਲ। ਥੋੜੇ ਦਿਨ ਪਹਿਲਾਂ ਤੁਸੀਂ ਕਿਹਾ ਡੇਢ ਘੰਟੇ ਦੀ ਵੀਡੀਓ ਚੋਂ ਡੇਢ ਮਿੰਟ ਦਾ ਕਲਿੱਪ ਕੱਟ ਕੇ ਅੱਧਾ ਮਿੰਟ ਦਾ, ਤੀਹ ਸੈਕਿੰਡ ਦਾ ਕਲਿੱਪ ਚਲਾਇਆ, ਕਹਿੰਦੇ ਸਾਰਾ ਸੁਣਾਉਂਦੇ। ਗਿਆਨੀ ਹਰਪ੍ਰੀਤ ਸਿੰਘ ਜੀ, ਕਿੰਨੀ ਤਕਲੀਫ ਹੁੰਦੀ ਹੈ ਜਦੋਂ ਕੋਈ ਡੇਢ ਘੰਟੇ ਦੀ ਗੱਲ ਕੱਟ ਕੇ ਵਿੱਚੋਂ ਡੇਢ ਮਿੰਟ ਦਾ ਕਲਿੱਪ ਕੱਟਦਾ। ਡੇਢ ਘੰਟਾ ਗੱਲ ਹੋਈ ਹੋਵੇ, ਡੇਢ ਮਿੰਟ ਕੱਟੇ। ਪਰ ਮੇਰੇ ਨਾਲ ਵੀ ਤਾਂ ਇਦਾਂ ਹੀ ਕੀਤਾ ਪਿਛਲੇ ਪੰਜ ਸੱਤ ਸਾਲਾਂ ਤੋਂ। ਜਿਹੜੇ ਬੰਦੇ ਸਾਡੇ ਦੀਵਾਨ ਬੰਦ ਕਰਾਉਣ ਲਈ ਜਥੇਦਾਰ ਜੀ ਤੁਹਾਡੇ ਕੋਲ ਗਏ ਸੀ, ਉਹਨਾਂ ਨੇ ਵੀ ਤਾਂ ਅੱਧੇ ਅੱਧੇ ਸੈਕਿੰਡ, ਅੱਧੇ ਅੱਧੇ ਮਿੰਟ ਦੇ ਕਲਿੱਪ ਕੱਟੇ ਆ ਮੇਰੇ, ਕੋਈ ਪੰਦਰਾਂ ਸੈਕਿੰਡ ਦਾ, ਕੋਈ ਵੀਹ ਸੈਕਿੰਡ ਦਾ। ਕੰਪਲੀਟ ਗੱਲ ਕਿੱਦਣ ਸੁਣਾਈ ਹੈ? ਵੇਖੋ ਕਿੰਨੀ ਤਕਲੀਫ ਹੁੰਦੀ ਨਾ। ਅੰਮ੍ਰਿਤ ਸੰਚਾਰ ਬੰਦ ਕਰਾਤੇ, ਢੱਡਰੀਆਂ ਵਾਲਾ ਬੰਦ ਕਰਾਤਾ, ਅੰਮ੍ਰਿਤ ਸੰਚਾਰ ਵੀ ਤਾਂ ਹੁੰਦੇ ਸੀ ਨਾ ਹਰ ਜਗ੍ਹਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਮਰਿਆਦਾ ਦਾ ਪ੍ਰਚਾਰ ਤਾਂ ਮੈਂ ਕਰਦਾ ਸੀ ਨਾ। ਤੇ ਕਿੰਨੀ ਤਕਲੀਫ ਹੁੰਦੀ ਜਦੋਂ ਕੱਟ ਕੱਟ ਕੇ ਗੱਲਾਂ ਤੇ ਲੋਕਾਂ ਦੇ ਸਾਹਮਣੇ ਗਲਤ ਰੂਪ ਬਣਾਇਆ ਜਾਂਦਾ, ਹੁੰਦਾ ਕੁਝ ਹੋਰ ਹੈ, ਸੁਣਾਇਆ ਕੁਝ ਹੋਰ ਜਾਂਦਾ। ਤੇ ਗਿਆਨੀ ਹਰਪ੍ਰੀਤ ਸਿੰਘ ਜੀ, ਤਕਲੀਫ ਵੇਖਿਆ ਕਿੱਦਾਂ ਹੁੰਦੀ ਹੈ? ਤੇ ਇਦਾਂ ਹੀ ਤੁਹਾਡੇ ਕੋਲ ਗਏ ਸੀ ਬੰਦੇ, ਤੁਸੀਂ ਚੈਨਲ ਦੀਵਾਨ ਬੰਦ ਕਰ ਦਿਓ, ਕੋਈ ਲਵਾਵੇ ਨਾ, ਹੁਕਮਨਾਮਾ ਸੁਣਾਤਾ। ਇਦਾਂ ਹੀ ਹੁੰਦੀ ਹੈ ਫਿਰ ਜਦੋਂ ਆਪ ਤੇ ਬੀਤਦੀ ਹੈ, ਫਿਰ ਸਾਨੂੰ ਪਤਾ ਲੱਗਦਾ ਕਿ ਕਿਵੇਂ ਲੋਕ ਕਿਰਦਾਰ ਕੁਸ਼ੀ ਕਰਦੇ ਨੇ। ਆ ਜਿਹੜੀ ਤੁਸੀਂ ਕਹਿੰਦੇ ਹੋ ਨਾ ਗਿਆਨੀ ਹਰਪ੍ਰੀਤ ਸਿੰਘ ਜੀ ਕਿ ਕਿਰਦਾਰ ਕੁਸ਼ੀ ਕਰਦੇ ਨੇ ਚੈਨਲਾਂ ਦੇ ਉੱਤੇ ਬੰਦੇ, ਭੈਣਾਂ ਧੀਆਂ ਨੂੰ ਕਹਿੰਦੇ ਐ ਕਿਤੇ ਸਾਡੇ ਕੋਲ ਬੈਠੋ, ਤੁਹਾਨੂੰ ਉਹ ਉਹ ਪੁਰਾਣੇ ਗਰੁੱਪ ਬਣੇ ਵਿਖਾਈਏ, ਜਦੋਂ ਇਹ ਐਡ ਕਰਕੇ ਦਿਨ ਰਾਤ ਇੰਨੀਆਂ ਗੰਦੀਆਂ ਗੱਲਾਂ ਬਕਵਾਸ ਕਰਦੇ ਰਹੇ ਐ। ਉਹ ਵੀ ਸਮਾਂ ਸੀ, ਉਹ ਵੀ ਵੇਖਿਆ, ਬੰਦੇ ਨੂੰ ਜਲੀਲ ਕਰਨ ਤੱਕ ਜਾਂਦੇ ਆ, ਘੱਟ ਕਰਦੇ ਆ ਕਿਤੇ ਉਹ। ਮੈਂ ਵੀ ਵੇਖਿਆ ਉਹ ਟਾਈਮ, ਉਹ ਸਮਾਂ।